ਆਜੋ ਦੀਦੀ, ਆਜੋ, ਤੁਹਾਨੂੰ ਮਿਲਾਵਾਂ ਮੈਂ ਉਹਨਾਂ ਦੇ ਨਾਲ।
ਚੱਲ ਵੀਰੇ ਜਲਦੀ ਮਿਲਾ, ਅਸੀਂ ਤਾਂ ਬਹੁਤ ਟਾਈਮ ਦੇ ਲੱਭਦੇ ਫਿਰਦੇ ਆ ਇਸ ਭਾਈ ਸਾਹਿਬ ਨੂੰ, ਇੱਥੇ ਹੀ ਰਹਿੰਦੇ ਆ, ਸ਼ੁਕਰ ਆ ਜਲਦੀ ਲੱਭ ਗਿਆ। ਮਿਲਾ ਹੁਣ, ਕਿੱਥੇ ਨੇ ਬੈਠੇ?
ਇਹ ਗੱਲ ਕੀ ਹੋ ਗਈ, ਤੁਸੀਂ ਕਿਉਂ ਲੱਭਦੇ ਫਿਰਦੇ ਇਹਨਾਂ ਨੂੰ?
ਗੱਲ ਬਾਅਦ ਚ ਦੱਸਾਂਗੇ, ਪਹਿਲਾਂ ਸਾਨੂੰ ਉਹਨਾਂ ਨਾਲ ਮਿਲਾ ਦਿਓ, ਕਿੱਥੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਾਈ ਜੀ, ਇਹਨਾਂ ਨੂੰ ਮਿਲਣਾ ਸੀਗਾ, ਫੋਟੋ ਦੇਖਿਓ ਮਾੜੀ ਜੀ, ਇਸ ਭਾਈ ਸਾਹਿਬ ਨੂੰ ਮਿਲਣਾ ਸੀ।
ਅੱਛਾ ਅੱਛਾ ਭੈਣ ਜੀ, ਇਹ ਤਾਂ ਮੈਂ ਹੀ ਆ।
ਆ ਤੁਸੀਂ ਹੋ?
ਹਾਂਜੀ ਹਾਂਜੀ।
ਨਹੀਂ ਨਹੀਂ, ਤੁਹਾਨੂੰ ਵਹਿਮ ਮੈਨੂੰ ਲੱਗਦਾ ਆ ਤਾਂ ਕਿੰਨੇ ਭਾਰੇ ਨੇ।
ਨਹੀਂ ਭੈਣ ਜੀ, ਇਹ ਪਹਿਲਾਂ ਮੈਂ ਹੀ ਸੀਗਾ, ਕਿਉਂਕਿ ਜਿਹੜਾ ਮੇਰਾ weight ਸੀਗਾ ਨਾ, ਉਹ ਪਹਿਲਾਂ ਬਹੁਤ ਜ਼ਿਆਦਾ ਸੀਗਾ।
ਹਾਂਜੀ।
ਮੇਰਾ 125 ਕਿਲੋ weight ਸੀਗਾ ਤੇ ਆਪਾਂ weight ਲੂਜ਼ ਕੀਤਾ।
ਅੱਛਾ,
ਮੈਂ ਹੀ ਆ, ਸੇਮ ਹੀ ਆ, ਉਹੀ ਆ। ਤਾਂ ਨਹੀਂ ਨਹੀਂ ਭੈਣੇ, ਨਹੀਂ ਭੈਣ ਜੀ, ਮੈਂ ਹੀ ਆ।
ਠੀਕ ਹੈ, ਇੱਥੇ ਤਾਂ ਪਹਿਚਾਣ ਹੀ ਨਹੀਂ ਆਉਂਦੀ, ਤੁਸੀਂ ਤਾਂ ਲੱਗ ਹੀ ਨਹੀਂ ਰਹੇਗੇ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੋਸਤੋ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਮਤਲਬ ਕਿ ਥੋੜੇ ਸਮੇਂ ਦੇ ਵਿੱਚ 1.25 ਕੁਆਂਟਲ ਦਾ ਬੰਦਾ ਵੀ 70-75 ਕਿਲੋ ਦਾ ਹੋ ਗਿਆ, ਤੇ ਮੈਂ ਆਖਿਆ ਵੀ ਅੱਜ ਆਪਾਂ ਉਸ ਬੰਦੇ ਨੂੰ ਤੁਹਾਨੂੰ ਮਿਲਾਉਣੇ ਆ ਵੀ ਇੰਨਾ weight ਕਿਵੇਂ ਘਟ ਗਿਆ। ਤੇ ਉਹ ਸਰਚ ਕਰਦੇ ਕਰਦੇ ਅਸੀਂ ਅੱਜ ਬਾਈ ਜੀ ਕੋਲੇ ਪਹੁੰਚੇ।
ਹਾਂਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ
ਤੇ ਬਾਈ ਜੀ, ਹੁਣ ਜਿਹੜੇ ਆਪਣੇ ਮਤਲਬ ਕਿ ਦਰਸ਼ਕ, ਆਪਣੇ ਭੈਣ ਭਰਾ ਦੇਖ ਰਹੇ ਆ, ਉਹ ਵੀ ਵਜ਼ਨ ਘਟਾਉਣਾ ਚਾਹੁੰਦੇ ਜਾਂ ਕੋਈ ਵਧਾਉਣਾ ਚਾਹੁੰਦੇ ਆ, ਪਹਿਲਾਂ ਤੁਸੀਂ ਆਪਦੀ ਸਟੋਰੀ ਦੱਸੋ ਵੀ ਇਹ ਕਿਵੇਂ ਪੋਸੀਬਲ ਹੋਇਆ ਜੀ।
ਜੀ। ਜੀ ਵੀਰੇ, ਸਟਾਰਟਿੰਗ ਦੇ ਵਿੱਚ ਮੈਂ ਬਹੁਤ ਜ਼ਿਆਦਾ ਮੰਨ ਕੇ ਚੱਲੋ ਵੀ weight ਕਰ ਲਿਆ ਸੀਗਾ।
ਠੀਕ ਹੈ ਜੀ।
ਤਾਂ ਪਹਿਲਾਂ ਮੈਂ ਤੁਹਾਨੂੰ ਆਪਦੀ ਏਜ ਦੱਸਦਾ ਵੀ ਮੇਰੀ ਏਜ 51 ਸਾਲਾਂ ਦੀ ਹੋ ਗਈ ਆ।
ਅੱਛਾ।
ਤਾਂ 2 ਸਾਲ ਮੈਂ ਬੜਾ ਆਪਣੇ ਆਪ ਤੇ ਜੂਝਿਆ ਵੀ ਵਜ਼ਨ ਘੱਟ ਕਰਾਂ, ਵਜ਼ਨ ਘੱਟ ਕਰਾਂ, ਤੇ ਵਜ਼ਨ ਘੱਟ ਹੋਣ ਦਾ ਨਾਂ ਹੀ ਨਹੀਂ ਲੈਂਦਾ ਸੀਗਾ।
ਠੀਕ ਹੈ। ਹੂੰ ਹੂੰ।
ਸਟਾਰਟਿੰਗ ਦੇ ਵਿੱਚ ਮੈਂ ਗਰਮ ਪਾਣੀ ਪੀਂਦਾ ਰਿਹਾ, ਫਿਰ ਪਾਣੀ ਦੇ ਵਿੱਚ ਨਿੰਬੂ ਮਿਲਾ ਕੇ ਪੀਂਦਾ ਰਿਹਾ, ਜੀਰਾ ਭਿਉਂ ਕੇ ਪੀਂਦਾ ਰਿਹਾ, ਬੜੇ ਆਪਣੀ ਬਾਡੀ ਤੇ ਐਕਸਪੈਰੀਮੈਂਟ ਕਰਦਾ ਰਿਹਾ ਵੀ ਕੋਈ ਵੀ ਹੱਲ ਨਹੀਂ ਹੁੰਦਾ ਸੀਗਾ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਤਾਂ ਇੱਕ ਪਰਸਨ ਮੈਨੂੰ ਇਦਾਂ ਦਾ ਮਿਲਿਆ, ਉਹ ਕਹਿੰਦਾ ਵੀ ਤੂੰ ਸ਼ਾਮ ਦਾ ਖਾਣਾ ਬੰਦ ਕਰ।
ਠੀਕ ਹੈ।
ਤਾਂ ਮੈਂ ਸ਼ਾਮ ਦਾ ਖਾਣਾ ਬੰਦ ਕੀਤਾ, ਥੋੜਾ ਜਿਹਾ ਮੈਨੂੰ ਰਿਲੈਕਸ ਫੀਲ ਹੋਇਆ।
ਠੀਕ।
ਤਾਂ ਮੈਂ ਕਿਹਾ ਯਾਰ ਕੰਮ ਤਾਂ ਸੌਖਾ ਹੀ ਆ, ਵੀ ਚਲੋ ਖਾਣਾ ਹੀ ਛੱਡਣਾ ਸ਼ਾਮ ਦਾ।
ਹਾਂ ਹਾਂ। ਹੂੰ ਹੂੰ।
ਮੈਂ ਸ਼ਾਮ ਦਾ ਖਾਣਾ ਛੱਡਦਾ ਛੱਡਦਾ ਮੈਂ ਪੂਰੇ ਦਿਨ ਦਾ ਹੀ ਖਾਣਾ ਛੱਡਤਾ। ਤਾਂ ਮੈਂ 40 ਦਿਨ ਕੁਛ ਨਹੀਂ ਖਾਧਾ ਗਾ, ਸਿਰਫ ਲਿਕੁਇਡ ਆਪਣੇ ਜੂਸ ਨਾਲ ਔਰ ਸਲਾਦ ਨਾਲ।
ਅੱਛਾ। ਹੂੰ ਹੂੰ। ਹੂੰ ਹੂੰ।
ਇਦਾਂ ਥੋੜਾ ਬਹੁਤਾ ਕੰਮ ਚੱਲਦਾ ਰਿਹਾ ਤੇ ਵੀਕਨੈਸ ਵੀਰੇ ਬਹੁਤ ਜ਼ਿਆਦਾ ਆ ਗਈ।
ਠੀਕ ਹੈ ਜੀ।
ਜਦੋਂ ਮੈਂ ਉੱਠਣਾ, ਅੱਖਾਂ ਅੱਗੇ ਹਨੇਰਾ ਆਉਣਾ ਸ਼ੁਰੂ ਹੋ ਗਿਆ ਤੇ ਮੈਂ ਇਸ ਕੰਮ ਨੂੰ ਫਿਰ ਛੱਡਣਾ ਪਿਆ, ਕਿਉਂਕਿ ਮੇਰੇ ਘਰ ਦੇ ਜਿਹੜਾ ਮੇਰੀ ਮਾਂ ਸੀਗੀ, ਕਿਉਂਕਿ ਮਾਵਾਂ ਨੂੰ ਪੁੱਤ ਬਹੁਤ ਪਿਆਰੇ ਹੁੰਦੇ ਆ, ਉਹ ਕਹਿੰਦੀ ਵੀ ਸ਼ਾਇਦ ਤੂੰ ਮੋਟਾਪੇ ਨਾਲ ਪਤਾ ਨਹੀਂ ਕਿੱਦਣ ਮਰੇਗਾ ਤੇ ਇਸ ਕੰਮ ਨਾਲ ਤੂੰ ਮਰ ਜਾਏਗਾ, ਤੇ ਤੂੰ ਰੋਟੀ ਖਾ।
ਹੂੰ ਹੂੰ। ਠੀਕ ਹੈ। ਬਿਲਕੁਲ ਬਿਲਕੁਲ। ਹਾਂ ਹਾਂ। ਮਰ ਜਾਏਗਾ।
ਤੇ ਮੈਨੂੰ ਧੱਕੇ ਨਾਲ ਜ਼ਬਰਦਸਤ ਉਹਨਾਂ ਨੇ ਖਾਣਾ ਖਵਾਇਆ। ਤਾਂ ਫਿਰ ਵੀਰੇ ਮੈਨੂੰ ਚਲਦੇ ਚਲਦੇ ਇੱਕ ਇਹੋ ਜਿਹਾ ਨਿਊਟ੍ਰੀਸ਼ਨ ਮਿਲਿਆ, ਤਾਂ ਜਿਹਨੂੰ ਲੈ ਕੇ ਹੁਣ ਤੱਕ ਮੈਂ ਘੱਟੋ ਘੱਟ ਵੀ ਆਪਦਾ 48 ਕਿਲੋ ਵਜ਼ਨ ਘੱਟ ਕੀਤਾ।
ਹੂੰ ਹੂੰ। ਇਹ ਤਾਂ ਬਹੁਤ ਬਹੁਤ ਵੱਡੀ ਗੱਲ ਹੈ ਜੀ, 48 ਕਿਲੋ ਵਜਨ।
48 ਕਿਲੋ ਦੇਖ ਲਓ ਵੀਰੇ, 48 ਕਿਲੋ ਵਜ਼ਨ ਜ਼ਿਆਦਾ ਹੋਣ ਕਰਕੇ ਜਿਹੜੀਆਂ ਪ੍ਰੋਬਲਮ ਆਈਆਂ, ਬੀਪੀ ਮੇਰਾ ਵਧਣ ਲੱਗ ਗਿਆ, ਹਾਰਟ ਦੀ ਪ੍ਰੋਬਲਮ ਮੈਨੂੰ ਆ ਗਈ, ਗੋਡੇ ਮੇਰੇ ਬਦਲਣ ਵਾਸਤੇ ਕਹਿਤਾ ਡਾਕਟਰ ਨੇ।
ਠੀਕ ਹੈ।
ਤਾਂ ਇੱਕ ਇਹੋ ਜਿਹੀ ਸਥਿਤੀ ਆ ਗਈ ਸੀ ਕਿ ਜਦੋਂ ਮੇਰਾ ਬੀਪੀ ਵੱਧਦਾ ਸੀ ਨਾ, ਤਾਂ ਮੈਨੂੰ ਡਾਕਟਰ ਬੁਲਾਉਣੇ ਪੈਂਦੇ ਸੀ।
ਹੂੰ ਹੂੰ।
ਤਾਂ ਆਰਐਮਪੀ ਜਿਹੜੇ ਵੀ ਆਪਣੇ ਪਿੰਡਾਂ ਵਾਲੇ ਡਾਕਟਰ ਹੁੰਦੇ ਆ, ਤਾਂ ਮੈਂ ਇੱਕ ਘਰੇ ਆਪਦੇ ਘਰ ਦੇ ਸਪੈਸ਼ਲ ਬਾਰ ਦੇ ਵਿੱਚ ਹੀ ਡਾਕਟਰ ਨੂੰ ਬਹਾਲਿਆ ਸੀਗਾ।
ਠੀਕ ਹੈ। ਠੀਕ ਹੈ।
ਤਾਂ ਜਦੋਂ ਵੀ ਉਹਨੂੰ ਕਾਲ ਕਰਦੇ ਸੀਗੇ ਦਿਨ ਰਾਤ, ਉਦੋਂ ਹੀ ਉਹ ਛੇਤੀ ਛੇਤੀ ਆ ਕੇ ਮੇਰਾ ਟ੍ਰੀਟਮੈਂਟ ਕਰਦਾ ਸੀ।
ਹੂੰ ਹੂੰ। ਬਾਈ ਜਿਹੜੀ ਆਹ ਫੋਟੋ ਦੇਖ ਰਹੇ ਆ, ਐਡੇ ਮਤਲਬ ਕਿ ਮੋਟੇ ਬੰਦੇ ਦੀ ਤਾਂ ਐਂ ਲੱਗਦਾ ਜਿਵੇਂ ਟੈਂਟ ਪਾਇਆ ਹੁੰਦਾ, ਤੇ ਇਹ ਤੁਹਾਡੀ ਫੋਟੋ ਜੈਨੂਇਨ ਫੋਟੋ ਆ?
ਹਾਂਜੀ ਵੀਰੇ, ਇਹ ਆਪਣੀ ਜੈਨੂਅਨ ਫੋਟੋ ਹੈ।
ਅੱਛਾ।
ਤਾਂ ਇਹ ਕੀ ਸੀਗਾ ਵੀ ਤੁਸੀਂ ਟੈਂਟ ਦੀ ਗੱਲ ਕੀ ਕਰਦੇ ਹੋ, ਮੇਰੇ ਕੁਛ ਵੀ ਨਹੀਂ, ਮਾਪ ਮੇਰੇ ਕੁਛ ਵੀ ਨਹੀਂ ਆਉਂਦਾ ਸੀ। ਕਦੋਂ ਵੀ ਕਿਸੇ ਆਪਾਂ ਸ਼ਾਪ ਤੇ ਜਾਂਦੇ ਸੀਗੇ ਤਾਂ ਦੁਕਾਨਦਾਰ ਕਹਿੰਦਾ ਸੀ ਵੀ ਇਹ ਤੁਹਾਨੂੰ ਸਾਈਜ਼ ਅਸੀਂ ਮੰਗਾ ਕੇ ਦੇਵਾਂਗੇ, ਇਸ ਸਾਈਜ਼ ਦੇ ਸਾਡੇ ਕੋਲੇ ਹਜੇ ਹੈ ਨਹੀਂ।
ਹਾਂਜੀ ਹਾਂਜੀ।
ਜਿਵੇਂ ਮੇਰੇ ਸਵਾਟਰ ਪਾਇਆ ਹੋਇਆ ਨਾ, ਸਵਾਟਰ ਵੀ ਸੇਮ ਸਾਈਜ਼ ਦਾ ਮੇਰੇ ਨਹੀਂ ਮਿਲਦਾ ਸੀਗਾ।
ਠੀਕ ਹੈ,
ਤੇ ਬਹੁਤ ਬਾਈ ਬੈਡ ਜ਼ਿੰਦਗੀ ਸੀ, ਬਹੁਤ ਮਾੜੇ ਹਾਲਾਤ ਵੇਖੇ ਆਪਾਂ।
ਠੀਕ ਆ। ਇਹ ਫੋਟੋ ਬਾਈ ਜੀ ਕਦੋਂ ਕੀਤੀ ਸੀ ਕਲਿੱਕ ਤੁਸੀਂ, ਇਹ ਵੀ ਦੱਸੋ ਤੁਸੀਂ।
ਤਾਂ ਵੀਰੇ ਇਹ ਜਦੋਂ ਆਪਾਂ ਨਿਊਟ੍ਰੀਸ਼ਨ ਲੈਣ ਤੋਂ ਪਹਿਲਾਂ ਦੀ ਖਿੱਚੀ ਹੋਈ ਆ ਫੋਟੋ, ਤਾਂ ਮੇਰੇ ਹਿਸਾਬ ਦੇ ਵਿੱਚ 2022 ਦੀ ਹੋਊਗੀ ਫੋਟੋ ਜੀ ਇਹ।
ਕਿਹੜੇ ਕਿਹੜੇ ਸੰਨ ਦੀ ਕੋਈ ਆਈਡੀਆ ਹੋਵੇ ਮਾੜਾ ਮੋਟਾ? ਅੱਛਾ, 22 ਦੀ, ਫਿਰ ਤਾਂ ਕੋਈ ਟਾਈਮ ਹੀ ਨਹੀਂ ਜ਼ਿਆਦਾ ਹੋਇਆ।
ਨਹੀਂ, ਕੋਈ ਜ਼ਿਆਦਾ ਨਹੀਂ ਹੋਇਆ ਜੀ।
ਇੰਨੇ ਚਿਰ ਦੇ ਵਿੱਚ ਇੰਨਾ ਵਜਨ। ਤੇ ਆਹ ਤੁਸੀਂ ਦੱਸੋ ਵੀ ਜਿਹੜੀਆਂ ਭੈਣਾਂ ਦੀਆਂ ਫੋਟੋਆਂ ਲੱਗੀਆਂ, ਆਹ ਭੈਣ ਦੀ ਲੱਗੀ ਹੈ ਜਾਂ ਇਹਨਾਂ ਦੀ ਫੋਟੋ ਲੱਗੀ ਹੈ, ਇਹ ਮਤਲਬ ਕਿ ਇਹਨਾਂ ਭੈਣਾਂ ਨੂੰ ਵੀ ਮਿਲ ਸਕਦੇ ਜਿਵੇਂ ਅਸੀਂ ਤੁਹਾਨੂੰ ਲੱਭਿਆ?
ਹਾਂਜੀ ਬਿਲਕੁਲ, ਜਿਵੇਂ ਤੁਸੀਂ ਮੈਨੂੰ ਲੱਭਿਆ ਤਾਂ ਕਿਸੇ ਦਾ ਵੀ ਤੁਸੀਂ ਮੈਥੋਂ ਕਨੈਕਟ ਲੈ ਸਕਦੇ ਹੋ।
ਹਾਂਜੀ, ਠੀਕ ਹੈ।
ਸਾਰੀ ਵੀਰੇ ਜੈਨੂਅਨ ਚੀਜ਼ ਆ, ਇਦਾਂ ਕੋਈ ਨਹੀਂ ਵੀ ਤੁਹਾਡੇ ਨਾਲ ਕੋਈ ਆਪਾਂ ਫਰਾਡ ਕਰਨ ਲੱਗੇ ਆ।
ਅੱਛਾ, ਬਿਲਕੁਲ ਜੀ।
ਬਿਲਕੁਲ ਬਿਲਕੁਲ ਵੀਰ ਜੀ।
ਕਿਤਨਾ ਜੀ ਤੁਹਾਡਾ ਵਜਨ ਘਟ ਗਿਆ ਜੀ?
ਹਾਂਜੀ ਸੰਧੂ ਸਾਹਿਬ, ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ।
ਠੀਕ ਹੈ,
ਤੇ ਦੂਸਰੀ ਗੱਲ ਇਹ ਆ ਵੀ ਮੈਂ ਬਹੁਤ ਮੁਸ਼ਕਲਾਂ 'ਚ ਘਿਰ ਗਿਆ ਸੀਗਾ ਜੀ।
ਠੀਕ।
ਮੈਨੂੰ ਅੱਡੀਆਂ ਦਾ ਦਰਦ, ਗੋਡਿਆਂ ਦਾ ਦਰਦ, ਬਹਿਣ ਉੱਠਣ 'ਚ, ਮਤਲਬ ਵੀ ਹਰ ਕੰਮ 'ਚ ਸਾਹ ਫੁੱਲਣਾ, ਪੌੜੀਆਂ ਚੜ੍ਹਨਾ ਤਾਂ ਬਹੁਤ ਹੀ ਔਖਾ ਹੁੰਦਾ ਲੱਗਿਆ ਸੀਗਾ ਜੀ। ਮੈਂ ਕੁਦਰਤੀ ਲੰਘਿਆ ਜਾਂਦਾ ਇਹਨਾਂ ਨੂੰ ਮਿਲਿਆ, ਮੈਨੂੰ ਪਤਾ ਲੱਗਿਆ ਵੀ ਇਹ ਅੰਕਲ ਜੀ ਇਹ ਕੰਮ ਕਰ ਰਹੇ ਆ, ਵੀ ਬਹੁਤ ਜ਼ਿਆਦਾ ਲੋਕਾਂ ਦਾ ਇਹ ਮੋਟਾਪਾ ਦੂਰ ਕਰ ਦਿੱਤਾ ਇਹਨਾਂ ਨੇ। ਮੈਨੂੰ ਇਹਨਾਂ ਨੇ ਬਹੁਤ ਵਾਰੀ ਰੋਕਿਆ ਸੀ, ਰੋਕ ਰੋਕ ਕੇ ਵੀ ਕਿਹਾ ਸੀ, ਹਰਬੰਤ ਬਾਈ ਤੂੰ ਅੱਗੇ ਵੀ ਆ ਸ਼ੁਰੂ ਕਰ ਲਾ, ਤੇਰਾ ਸਰੀਰ ਹੈਵੀ ਹੁੰਦਾ ਜਾਂਦਾ। ਪਰ ਮੈਂ ਕੁਛ ਟਾਲਾ ਵੱਟੀ ਗਿਆ, ਚੱਲ ਉਹ ਕੁਛ ਘਰੇਲੂ ਰੁਝੇਵਿਆਂ ਕਰਕੇ, ਕੋਈ ਕੰਮ ਕਾਰਾਂ ਕਰਕੇ ਵੀ ਚੱਲ ਅੱਜ ਕਰਦੇ ਕੱਲ੍ਹ ਕਰਦੇ। ਪਰ ਹੁਣ ਮੈਂ ਜੀ 14 ਮਾਰਚ ਨੂੰ ਇਹਨਾਂ ਤੋਂ ਨਿਊਟ੍ਰੀਸ਼ਨ ਲੈ ਕੇ ਸਟਾਰਟ ਕੀਤਾ ਤੇ ਅੱਜ ਸਮਝ ਲਓ 7 ਮਾਰਚ ਅਪ੍ਰੈਲ ਹੈ ਤੇ ਮੇਰਾ ਜੀ 9 9.5 ਕਿਲੋ weight ਘਟ ਗਿਆ ਜੀ। ਮੈਨੂੰ ਬਹੁਤ ਸੋਹਣਾ ਫੀਲ ਮਹਿਸੂਸ ਹੁੰਦਾ ਜੀ।
ਬਾਈ ਜੀ, ਜਿਹੜੇ ਹੋਰ ਵੀ ਮੋਟਾਪੇ ਨਾਲ ਮਤਲਬ ਕਿ ਆਪਣੇ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਿਕਾਰ ਆ ਲੋਕ, ਤੁਸੀਂ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਕਹਿਣਾ ਜੀ ਐਦੂੰ ਚੰਗੀ ਕੋਈ ਵੀ ਖੁਰਾਕ ਹੀ ਨਹੀਂ ਜਿਹੜੀ ਇਹ ਆ ਨਿਊਟ੍ਰੀਸ਼ਨ ਅੰਕਲ ਜੀ ਤੋਂ ਲੈ ਰਿਹਾ ਮੈਂ।
ਠੀਕ ਹੈ ਜੀ,
ਮੈਂ ਤਾਂ ਸਲਾਹ ਦੇਵਾਂਗਾ ਵੀ ਸਾਰੀਆਂ ਦਵਾਈਆਂ, ਸਾਰੇ ਤਰੀਕੇ ਤਜਰਬੇ, ਕੋਈ ਮੈਂ ਪ੍ਰੈਕਟਿਸ ਨਹੀਂ ਜੀ, ਮਾੜੀ ਮੋਟੀ ਨਾ ਸ਼ਾਮ ਨੂੰ ਵਾਕ ਕਰ ਲਈ ਜਾਂ ਸਵੇਰ ਕੋਈ ਅੱਧਾ ਘੰਟਾ ਜਾਂ ਬਸ ਇੰਨਾ ਕੀ ਹੈ ਜੀ, ਕੋਈ ਬਾਹਲੀ ਲੋੜ ਨਹੀਂ ਪੈਂਦੀ ਕਸਰਤ ਕਰਨ ਦੀ ਵੀ ਜ਼ਿਆਦਾ।
ਠੀਕ ਹੈ ਜੀ, ਠੀਕ। ਬਾਈ ਤੁਹਾਡਾ ਪਿੰਡ ਵੀ ਬਾਈ ਦੱਸ ਦਿਓ, ਕਿਉਂਕਿ ਐਵੇਂ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਲੋਕ ਵਿਸ਼ਵਾਸ ਤਾਂ ਹੀ ਕਰਦੇ। ਤੁਸੀਂ ਆਪਣਾ ਪੂਰਾ ਪ੍ਰੋਪਰ ਐਡਰੈਸ ਦੱਸ ਦਿਓ ਤੁਸੀਂ।
ਮੇਰਾ ਨਾਂ ਹਰਬੰਤ ਸਿੰਘ ਹੈ ਜੀ, ਸਨ ਆਫ ਸਰਦਾਰ ਅਜਮੇਰ ਸਿੰਘ, ਪਿੰਡ ਪੰਨੀ ਵਾਲਾ ਫੱਤਾ, ਸ਼੍ਰੀ ਮੁਕਤਸਰ ਸਾਹਿਬ ਦਾ ਜੀ।
ਠੀਕ ਹੈ ਜੀ।
ਇਸੇ ਪਿੰਡ
ਅੱਛਾ, ਤੁਸੀਂ ਅੱਛਾ ਮੁਕਤਸਰ ਤੋਂ ਇੱਥੇ ਤੁਸੀਂ ਮੋਹਾਲੀ ਕਿਵੇਂ ਆਏ ਸੀ, ਕੰਮ ਕਰਨ ਨੂੰ ਆਏ ਸੀ?
ਮੋਹਾਲੀ ਕੰਮਕਾਰ, ਮੇਰੀ ਬੇਟੀ ਪੜ੍ਹਦੀ ਚੰਡੀਗੜ੍ਹ ਤੇ ਉਹ ਆਉਂਦੇ ਜਾਂਦੇ ਬਸ ਇੱਥੇ ਪਤਾ ਲੱਗਿਆ ਤੇ ਇਹਨਾਂ ਕੋਲੇ ਆ ਗਏ ਜੀ।
ਠੀਕ ਹੈ, ਠੀਕ ਹੈ। ਬਾਈ ਜੀ, ਆਪਾਂ ਜਿਹੜਾ ਮੋਹਾਲੀ ਖੜੇ ਆ, ਇਹਦਾ ਐਡਰੈਸ ਤੁਸੀਂ ਇੱਕ ਵਾਰੀ ਆਪਣੇ ਦੋਸਤਾਂ ਮਿੱਤਰਾਂ ਨੂੰ ਦੇ ਦਿਓ ਵੀ ਤੁਹਾਡੇ ਕੋਲ ਸਿੱਧਾ ਵਿਜ਼ਿਟ ਵੀ ਕਰ ਸਕਣ, ਕਿਉਂਕਿ ਆਨਲਾਈਨ ਤਾਂ ਤੁਸੀਂ ਸਪਲਾਈ ਆਲ ਵਰਲਡ ਦੇ ਵਿੱਚ ਹੀ ਦਿੰਦੇ ਹੋ।
ਹਾਂਜੀ।
ਤੇ ਜੇ ਕਿਸੇ ਨੇ ਵਿਜ਼ਿਟ ਕਰਕੇ ਕੁਝ ਤੁਹਾਡੇ ਕੋਲ ਤੁਹਾਨੂੰ ਮਿਲਣਾ ਹੋਵੇ ਤਾਂ ਉਹਦਾ ਐਡਰੈਸ ਦੱਸੋ ਤੁਸੀਂ।
ਇਹ ਜੀ ਆਪਣਾ ਜਿਹੜਾ ਮੋਹਾਲੀ ਵਾਲਾ ਕਲੱਬ ਹੈ ਜੀ, 70 ਸੈਕਟਰ ਮਟੌਰ ਦੇ ਵਿੱਚ ਹੈ, ਸਿਮਰਨ ਜਵੈਲਰਸ ਸੈਕੰਡ ਫਲੋਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਸੰਡੇ ਨੂੰ ਕਲੋਜ਼ ਰਹਿੰਦਾ ਜੀ, ਔਰ ਬਾਕੀ ਸਭ ਜਿਹੜੇ ਵੀਕ ਦੇ ਡੇ ਆ ਉਹ 10 ਤੋਂ 6, ਤੁਸੀਂ ਜਦੋਂ ਵੀ ਆ ਕੇ, ਜਦੋਂ ਮਰਜ਼ੀ ਆ ਕੇ ਸਾਨੂੰ ਮਿਲ ਸਕਦੇ ਹੋ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜੀ, ਜਿਹੜੀ ਡਿਲੀਵਰੀ ਆ ਉਹਦਾ ਕੀ ਚਾਰਜ ਐਕਸਟਰਾ?
ਡਿਲੀਵਰੀ ਜੀ ਇੰਡੀਆ ਦੇ ਵਿੱਚ ਫ੍ਰੀ ਹੈ ਔਰ ਜਿਹੜੀ ਫੋਰਨ ਕੰਟਰੀਜ਼ ਆ ਜਿੰਨੀਆਂ ਵੀ, ਉਹਦੀ ਅਲੱਗ-ਅਲੱਗ weight ਦੇ ਹਿਸਾਬ ਨਾਲ ਡਿਲੀਵਰੀ ਦੇ ਸ਼ਿਪਮੈਂਟ ਲੱਗਦੀ ਹੈ ਜੀ, ਅਲੱਗ-ਅਲੱਗ ਪੈਸੇ ਲੱਗਦੇ ਆ।
ਠੀਕ ਹੈ। ਠੀਕ ਠੀਕ ਹੈ। ਤੇ ਬਾਈ ਜੀ, ਹੁਣ ਆਪਾਂ ਪੂਰਾ ਪ੍ਰੋਡਕਟ ਦੀ ਜਾਣਕਾਰੀ ਦਈਏ ਵੀ ਕਿਹੜੇ ਜੰਤਰ ਨਾਲ ਤੁਸੀਂ ਉਹ ਘਟਾਉਣੇ ਹੋ, ਵੀ ਕਿੰਨਾ ਚਿਰ ਲੈਣਾ ਪੈਂਦਾ, ਉਹਦੇ ਬਾਰੇ ਤੁਸੀਂ ਸਾਰੀ ਡਿਟੇਲ ਦਿਓ। ਜਿਹੜਾ ਬਾਈ ਜੀ ਨੂੰ ਤੁਸੀਂ ਖਵਾਇਆ ਉਹਦੇ ਸਾਰੀ ਜਾਣਕਾਰੀ ਦੇ ਦਿਓ।
ਹਾਂਜੀ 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 ਹਾਂਜੀ, ਦੇਖੋ, ਇਹ ਇੱਕ ਨਿਊਟ੍ਰੀਸ਼ਨ ਆ ਜੀ ਇੰਡੀਆ ਦਾ, ਔਰ ਇਹਦੇ ਵਿੱਚ ਜੋ ਵੀ ਇੰਗਰੀਡੀਐਂਟਸ ਹੈਗੇ ਆ, ਉਹ ਜੋ ਆਪਣੀ ਬਾਡੀ ਦੀ ਨੀਡ ਆ ਡੇਲੀ ਦੀ, ਜੋ ਆਪਣੀ ਬਾਡੀ ਨੂੰ ਚਾਹੀਦਾ, ਜੋ ਅਸਲ ਬਾਡੀ ਦੀ ਡਿਮਾਂਡ ਆ, ਜੋ ਆਪਾਂ ਖਾਣੇ ਚੋਂ ਨਹੀਂ ਦੇ ਪਾਉਂਦੇ, ਉਹ ਇਹਦੇ ਵਿੱਚ ਪਾਇਆ ਹੋਇਆ ਜੀ।
ਹੂੰ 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 ਹੂੰ
ਇੱਕ ਹਾਈ ਪ੍ਰੋਟੀਨ ਹਾਈ ਫਾਈਬਰ ਦਾ ਖਾਣਾ ਔਰ ਘੱਟ ਕੈਲਰੀ ਦਾ ਖਾਣਾ ਇਹ, ਔਰ ਆਪਾਂ ਜਿੱਦਾਂ ਕਹਿ ਦਈਏ ਵੀ ਇੱਕ ਮੀਲ ਰਿਪਲੇਸਮੈਂਟ ਆ ਬਹੁਤ ਵਧੀਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ, ਜਿਹਦੇ ਨਾਲ ਤੀਸਰੇ ਦਿਨ ਤੋਂ ਬੰਦਾ ਆਪਣੇ ਆਪ ਨੂੰ ਐਕਟਿਵ ਫੀਲ ਕਰਦਾ ਔਰ ਸੇਮ ਡੇ ਤੋਂ ਇਹਦਾ ਰਿਜ਼ਲਟ ਸ਼ੁਰੂ ਆ ਜੀ।
ਬਾਈ ਜੀ, ਜਿਵੇਂ ਕਿਸੇ ਦੀ ਕਮਜ਼ੋਰੀ ਜਾਂ ਕੋਈ ਇਹੋ ਜਿਹੀ ਕੋਈ ਦਿੱਕਤ ਤਾਂ ਨਹੀਂ ਆਈ?
ਸਰ, ਜਦੋਂ ਬੰਦਾ ਯੂਜ਼ ਕਰਦਾ ਤਾਂ ਸੇਮ ਡੇ ਤੋਂ ਰਿਜ਼ਲਟ ਆ, ਤੀਜੇ ਦਿਨ ਤੋਂ ਉਹਨੂੰ ਐਕਟਿਵ ਫੀਲ ਹੋਏਗਾ।
ਹੂੰ ਹੂੰ
ਸਰ, ਕਮਜ਼ੋਰੀ ਵਾਲੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਕਮਜ਼ੋਰੀ ਤਾਂ ਤਾਂ ਆਊਗੀ ਜੇ ਉਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਕੈਮੀਕਲ ਜਾਂ ਸਟੀਰੋਇਡ ਹੋਏਗਾ। ਆਓ ਜੀ ਸਰ, ਮੈਂ ਤੁਹਾਨੂੰ ਆਪਣਾ ਜਿਹੜਾ ਆਫਿਸ ਆ ਜੀ ਉਹ ਵਿਜ਼ਿਟ ਕਰਾਉਣਾ।
ਠੀਕ। ਬਾਈ, ਆ ਜਿਹੜੀਆਂ ਫੋਟੋਆਂ ਲੱਗੀਆਂ ਇਹਨਾਂ ਦੀਆਂ, ਇੰਨੀਆਂ ਫੋਟੋਆਂ ਤੁਸੀਂ ਲਾ ਰੱਖੀਆਂ ਭੈਣਾਂ ਦੀਆਂ, ਭਰਾਵਾਂ ਦੀਆਂ, ਇਹਨਾਂ ਦੇ ਜੇ ਆਪਾਂ ਨੂੰ ਨੰਬਰ ਮਿਲਣੇ ਹੋਣ, ਜੇ ਆਪਣੇ ਮਤਲਬ ਕਿ ਸਾਡੇ ਫੋਲੋਅਰ ਜਾਂ ਸਾਡੇ ਦੋਸਤ ਮਿੱਤਰ ਪੁੱਛਣ ਵੀ ਇਹਨਾਂ ਨਾਲ ਗੱਲ ਕਰਨੀ ਹੈ, ਤਾਂ ਉਹ ਤੁਸੀਂ ਨੰਬਰ ਦੇ ਦੋਗੇ ਸਾਰਿਆਂ ਦੇ?
ਤੇ ਹਾਂਜੀ, ਦੇਖੋ ਸਰ, ਇੱਕ ਇੱਕ ਜੋ ਫੋਟੋ ਲੱਗੀ ਇਹਦੇ ਉੱਪਰ, ਇੱਕ ਇੱਕ ਦਾ ਮੈਂ ਕੰਟੈਕਟ ਨੰਬਰ ਤੁਹਾਨੂੰ ਦੇ ਸਕਦਾ, ਇੱਕ ਇੱਕ ਨਾਲ ਤੁਹਾਡੀ ਵੀਡੀਓ ਕਾਲ ਤੇ ਵੀ ਗੱਲ ਕਰਵਾ ਸਕਦਾ ਜੀ।
ਠੀਕ ਹੈ। ਅੱਛਾ, ਵੀਡੀਓ ਕਾਲ ਤੇ ਵੀ ਗੱਲ ਕਰਵਾ ਦੋਗੇ?
ਬਿਲਕੁਲ ਬਿਲਕੁਲ ਸਰ।
ਠੀਕ।
ਬਾਈ ਜੀ, ਤੁਹਾਡੇ ਕੋਲ ਮਤਲਬ ਕਿ ਇਕੱਲਾ ਤੁਸੀਂ ਭਾਰ ਵਧਾਉਣ ਵਾਲੇ ਪ੍ਰੋਡਕਟ ਹੈਗੇ ਕਿ ਕੋਈ ਹੋਰ ਵੀ ਪ੍ਰੋਡਕਟ ਹੈਗੇ ਆ?
ਨਹੀਂ ਜੀ, ਇਕੱਲੇ ਭਾਰ ਵਧਾਉਣ ਵਾਲੇ ਨਹੀਂ, ਸਾਡੇ ਕੰਪਨੀ ਦੇ ਬਹੁਤ ਸਾਰੇ ਪ੍ਰੋਡਕਟਸ ਨੇ।
ਠੀਕ ਹੈ ਜੀ।
ਜਿਵੇਂ ਆਪਣੇ ਸਾਡਾ ਇੱਕ ਬਹੁਤ ਵਧੀਆ ਪ੍ਰੋਡਕਟ ਆ ਜੀ ਸਕਿਨ ਤੋਂ, ਜਿੱਦਾਂ ਸਕਿਨ ਦੇ ਉੱਪਰ ਝੋੜੀਆਂ ਪੈ ਜਾਂਦੀਆਂ ਜਾਂ ਛਾਈਆਂ ਪੈ ਜਾਂਦੀਆਂ ਤਾਂ ਉਹਦਾ ਬਹੁਤ ਵਧੀਆ ਰਿਜ਼ਲਟ ਆ ਜੀ। ਔਰ ਇੱਕ ਕਿਡਸ ਗਰੋ ਆ ਜੀ, ਜੋ ਬੱਚਿਆਂ ਲਈ ਸਪੈਸ਼ਲੀ, ਜਿਨ੍ਹਾਂ ਬੱਚਿਆਂ ਦਾ ਵਜਨ ਨਹੀਂ ਵੱਧਦਾ ਜਾਂ ਬੱਚਿਆਂ ਦੀ ਗਰੋਥ ਨਹੀਂ ਹੁੰਦੀ, ਉਹਨਾਂ ਲਈ ਹੈਗਾ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਜੁਆਇੰਟ ਸਪੋਰਟ ਆ ਜੀ।
ਠੀਕ ਹੈ ਜੀ।
ਹਾਂਜੀ, ਓਮੇਗਾ 3 ਆ, ਜਿੱਦਾਂ ਆਪਣੇ ਬਲੱਡ ਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ, ਖੂਨ ਸੰਘਣਾ ਹੋ ਜਾਂਦਾ, ਜਿਹਦੇ ਨਾਲ ਬੀਪੀ ਜ਼ਿਆਦਾ ਅਪ ਰਹਿੰਦਾ ਬੰਦੇ ਦਾ, ਤਾਂ ਓਮੇਗਾ 3 ਬਹੁਤ ਸੋਹਣਾ ਵਰਕ ਕਰਦਾ ਜੀ ਉਹਦੇ ਉੱਪਰ।
ਹਾਂਜੀ ਹਾਂਜੀ। ਠੀਕ, ਕਈਆਂ ਦੇ ਇੰਨੀਆਂ ਜ਼ਿਆਦਾ ਮਤਲਬ ਫੇਸ ਖਰਾਬ ਹੋ ਜਾਂਦੇ ਆ ਵੀ ਜਿਹੜਾ ਵੀ ਮਾੜੀ ਮੋਟੀ ਆਪਾਂ ਚੀਜ਼ ਕੋਈ ਵੀ ਯੂਜ਼ ਕਰਦੇ ਆ ਹਨਾ, ਉਹਦੇ ਨਾਲ ਫਰਕ ਨਹੀਂ ਪੈਂਦਾਗਾ, ਵੀ ਬਹੁਤ ਜਿਹੜੀਆਂ ਛਾਈਆਂ ਹੋ ਜਾਂਦੀਆਂ ਹੈਗੀਆਂ, ਉਹ ਮਤਲਬ ਕਿ ਇਸ ਪ੍ਰੋਡਕਟ ਨਾਲ ਬਿਲਕੁਲ ਠੀਕ ਹੋ ਜਾਣਗੀਆਂ।
ਬਿਲਕੁਲ ਜੀ, ਹਫਤੇ ਬਾਅਦ ਰਿਜ਼ਲਟ ਦਿੰਦਾ ਜੀ।
ਬਾਈ ਜੀ, ਇਹਦੇ ਵਿੱਚ ਜਿਹੜਾ ਤੁਹਾਡਾ ਪ੍ਰੋਡਕਟ ਹੈ ਕਿੰਨੇ ਚਿਰ ਦੇ ਵਿੱਚ ਆਪਦਾ ਅਸਰ ਵਿਖਾਉਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਬੰਦੇ ਨੂੰ ਲਗਾਤਾਰ ਖਾਣਾ ਪੈਂਦਾ ਜਾਂ ਜਦੋਂ ਉਹਦਾ ਮੇਨਟੇਨ ਹੋ ਜਾਂਦਾ ਸਾਰਾ ਕੁਝ ਉਹਨੂੰ ਛੱਡਿਆ ਜਾਂਦਾ ਹੈ?
ਦੇਖੋ ਸਰ, ਇਹ ਜਿਹੜਾ ਪ੍ਰੋਡਕਟ ਆ ਇਹ ਸੇਮ ਡੇ ਤੋਂ ਰਿਜ਼ਲਟ ਦਿਖਾਉਂਦਾ ਆਪਣਾ।
ਅੱਛਾ।
ਔਰ ਜਿੱਥੇ ਤੱਕ ਆਪਾਂ ਗੱਲ ਕਰੀਏ ਵੀ ਲਗਾਤਾਰ ਖਾਣਾ ਜਾਂ ਨਹੀਂ ਖਾਣਾ, ਤਾਂ ਇਹ ਇੱਕ ਚੰਗਾ ਨਿਊਟ੍ਰੀਸ਼ਨ ਆ, ਆਪਾਂ ਆਪਣੇ ਆਪ ਨੂੰ ਫਿੱਟ ਕਰਨ ਲਈ ਇਹਨੂੰ ਜ਼ਿੰਦਗੀ ਭਰ ਵੀ ਖਾ ਸਕਦੇ ਹਾਂ।
ਠੀਕ ਹੈ।
ਪਰ ਇਹ ਜ਼ਰੂਰੀ ਨਹੀਂ ਹੈਗਾ, ਜੇਕਰ ਤੁਸੀਂ ਆਪਣੇ ਆਈਡਲ weight ਦੇ ਉੱਪਰ ਆ ਕੇ ਛੱਡਦੇ ਹੋ ਤਾਂ ਤੁਹਾਡਾ ਵਜਨ ਨਹੀਂ ਦੁਬਾਰਾ ਵਧੇਗਾ।
ਹੂੰ ਹੂੰ ਠੀਕ।
ਬਈ ਅੱਜ ਮਤਲਬ ਕਿ ਬੜੀ ਖੋਜ ਤੋਂ ਬਾਅਦ ਤੁਹਾਨੂੰ ਲੱਭਿਆ ਅਸੀਂ।
ਜੀ ਜੀ।
ਸਾਨੂੰ ਤਾਂ ਐਂ ਸੀਗਾ ਵੀ ਕਿਸੇ ਨੇ ਮਤਲਬ ਕਿ ਗਲਤ ਵੀਡੀਓ ਪਾ ਕੇ ਵੀ ਤੁਹਾਨੂੰ ਐਂ ਕਰਕੇ ਵੀ ਤੁਹਾਡੀ ਐਡਿਟ ਕਰਕੇ ਵੀਡੀਓ ਪਾਤੀ, ਤੇ ਅੱਜ ਪਤਾ ਲੱਗਿਆ ਵੀ ਤੁਸੀਂ ਤਾਂ ਵਾਕਿਆ 'ਚ ਇੰਨਾ weight ਘਟਾਇਆ ਹੈ। ਤੇ ਸੋ ਦੋਸਤੋ, ਤੁਸੀਂ ਦਿੱਤੇ ਗਏ ਨੰਬਰ ਤੇ ਬਾਈ ਜੀ ਨੂੰ ਕਾਲ ਕਰਨੀ ਆ, ਆ ਦੂਜੇ ਅਵਤਾਰ ਬਾਈ ਬੈਠੇ ਇਹਨਾਂ ਨੂੰ ਕਾਲ ਕਰਨੀ ਹੈ ਤੇ ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਜਿਹੜਾ ਜਿਹੜਾ ਤੁਹਾਨੂੰ ਕੁਝ ਕਹਿਣਗੇ ਉਹਦੇ ਹਿਸਾਬ ਨਾਲ ਤੁਸੀਂ ਮੰਗਵਾ ਸਕਦੇ ਹੋ, ਪ੍ਰੋਡਕਟ ਦਾ ਰੇਟ ਪੁੱਛ ਸਕਦੇ ਹੋ। ਤੇ ਬਾਕੀ ਵੀਡੀਓ ਵਧੀਆ ਲੱਗੀ, ਇਹ ਮਤਲਬ ਕਿ ਫਾਇਦੇ ਵਾਲੀ ਵੀਡੀਓ ਦੋਸਤੋ, ਗਾਂਹ ਆਪਦੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਭਲਾ ਜ਼ਰੂਰ ਹੋਊਗਾ।